ਜੋ ਪ੍ਰਾਣੀ ਇੱਕੋ ਪਰਮਾਤਮਾ ਦੀ ਸ਼ਰਨ ਚ ਆ ਕੇ ਪਰਮਾਤਮਾ ਦੇ ਨਾਮ ਨੂੰ ਹਿਰਦੇ ਵਸਾਉਣਾ ਕਰਦਾ ਹੈ ਜੀ, ਉਸ ਨੂੰ ਸਾਰੇ ਫਲਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਸਭ ਹੀ ਦੁੱਖਾਂ ਤੋਂ ਛੁਟਕਾਰਾ ਮਿਲਦਾ ਹੈ। ਗੁਰੂ ਸਾਹਿਬ ਦੇ ਪਾਵਨ ਵਚਨ ਨੇ, ਪ੍ਰਭ ਸਰਣੀ ਆਈਐ ਸਰਬ ਫਲ ਪਾਈਐ, ਸਗਲੇ ਦੁਖ ਜਾਹੀ। ਕਿ ਪਰਮਾਤਮਾ ਦੀ ਸ਼ਰਨ ਚ ਆ ਕੇ ਇੱਕੋ ਵਾਹਿਗੁਰੂ ਨਾਮ ਜਪਿਆਂ ਭਾਈ ਸਾਰੇ ਫਲਾਂ ਦੀ ਪ੍ਰਾਪਤੀ ਤੇ ਸਭ ਦੁੱਖਾਂ ਤੋਂ ਛੁਟਕਾਰਾ ਮਿਲਦਾ ਹੈ ਜੀ। ਗੁਰੂ ਸਾਹਿਬ ਜੀ ਆਪ ਕਿਰਪਾ ਕਰਨ, ਸਭ ਨੂੰ ਇਹ ਨਾਮ ਦੀ ਦਾਤ ਬਖਸ਼ ਕੇ ਨਿਵਾਜਣ ਜੀ। ਅੰਗ ਸੰਗ ਸਹਾਈ ਹੋਣ, ਸੱਚੇ ਪਾਤਸ਼ਾਹ ਆਪਣੀ ਕਿਰਪਾ ਆਪ ਕਰਨ ਜੀ।